ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਪੇਟ ਇੱਕ ਵਾਰੀ ਬਾਹਰ ਆ ਜੇ ਤਾਂ ਉਹਨੂੰ ਘਟਾਉਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਵਧੇ ਹੋਏ ਪੇਟ ਨੂੰ ਘੱਟ ਕਰਨ ਵਾਸਤੇ ਅੱਜ ਅਸੀਂ ਇੱਕ ਖਾਸ ਵਿਧੀ, ਖਾਸ ਨੁਸਖੇ ਬਾਰੇ ਜਾਣਾਂਗੇ। ਸੋ ਇਹਦੇ ਵਿੱਚ ਅਸੀਂ ਪੰਜ ਚੀਜ਼ਾਂ ਵਰਤੀਆਂ ਏ, ਸਾਡੀ ਰਸੋਈ ਚੋਂ ਹੀ ਮਿਲ ਜਾਣਗੀਆਂ ਬੜੀਆਂ ਸੌਖੀਆਂ। ਤੇ ਇਹਨਾਂ ਪੰਜ ਚੀਜ਼ਾਂ ਨੂੰ ਜੇ ਅਸੀਂ ਇੱਕ ਸਹੀ ਤਰੀਕੇ ਦੇ ਨਾਲ ਸਹੀ ਮਾਤਰਾ ਦੇ ਵਿੱਚ ਰੋਜ਼ਾਨਾ ਨੇਮ ਨਾਲ ਲਵਾਂਗੇ ਤਾਂ ਸਾਡਾ ਮੋਟਾਪਾ ਬੜੀ ਜਲਦੀ ਘੱਟੋ ਘੱਟ 10 ਦਿਨ 'ਚ ਹੀ ਤੁਹਾਨੂੰ ਜਿਹੜਾ ਫਰਕ ਮਹਿਸੂਸ ਹੋਊਗਾ। ਸੋ ਮੋਟਾਪਾ ਵੀ ਘਟੂਗਾ ਤੇ ਹੋਰ ਵੀ ਜਿਹੜੀਆਂ ਪੇਟ ਦੀਆਂ ਤਕਲੀਫਾਂ ਏ ਉਹ ਵੀ ਘੱਟ ਹੋਣਗੀਆਂ। ਸੋ ਸਾਥੀਓ, ਆਹ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਕੋਈ ਜ਼ਰੂਰੀ ਜਾਣਕਾਰੀ ਤੁਹਾਨੂੰ ਦੇਣੀ ਆ ਤੁਹਾਡੇ ਤੱਕ ਸਿੱਧੀ ਪਹੁੰਚ ਜਾਇਆ ਕਰੇ। ਸੋ ਮੋਟਾਪਾ ਸਾਥੀਓ, ਪਹਿਲਾਂ ਤਾਂ ਉਹਦੇ ਕਾਰਨ ਥੋੜ੍ਹੇ ਜਿਹੇ ਜਾਣ ਲੈਂਦੇ ਆ ਵੀ ਕਿਹੜੇ ਵੱਡੇ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਸਾਡੇ ਪੇਟ ਦੇ ਉੱਪਰ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਪੇਟ ਦੀ ਚਰਬੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਜਿਹੜੀ ਸਾਨੂੰ ਬਾਹਰ ਦਿਖਾਈ ਦਿੰਦੀ ਆ, ਇੱਕ ਜਿਹੜਾ ਹੁੰਦਾ ਅੰਦਰਲਾ ਵਿਸਰਲ ਫੈਟ ਜਿਹਨੂੰ ਅਸੀਂ ਕਹਿ ਦਿੰਨੇ ਆ, ਜਿਹੜਾ ਸਾਡੇ ਅੰਗਾਂ ਦੇ ਆਲੇ ਦੁਆਲੇ ਹੁੰਦਾ, ਜਿਵੇਂ ਮਿਹਦੇ ਦੇ ਆਲੇ ਦੁਆਲੇ ਹੋ ਗਿਆ, ਅੰਤੜੀਆਂ ਦੇ ਆਲੇ ਦੁਆਲੇ ਹੋ ਗਿਆ, ਲਿਵਰ ਦੇ ਆਲੇ ਦੁਆਲੇ ਹੋ ਗਿਆ। ਸੋ ਉਹਨੂੰ ਅਸੀਂ ਵਿਸਰਲ ਫੈਟ ਕਹਿ ਦਿੰਨੇ। ਸੋ ਦੋਵੇਂ ਜਿਹੜੀਆਂ ਬਾਹਰਲਾ ਪੇਟ ਜਿਹੜਾ ਸਾਨੂੰ ਵਧਿਆ ਹੋਇਆ ਦਿਸਦਾ ਏ ਉਹ ਵੀ ਤੇ ਅੰਦਰਲਾ ਵਿਸਰਲ ਫੈਟ ਵੀ, ਇਹ ਦੋਵੇਂ ਹੀ ਬਹੁਤ ਮਾੜੇ ਆ ਤੇ ਬਿਮਾਰੀਆਂ ਦੀ ਮੇਨ ਜੜ੍ਹ ਇਹੀ ਮੋਟਾਪਾ ਏ, ਵਧਿਆ ਹੋਇਆ ਪੇਟ ਆ। ਸੋ ਇਹ ਵਾਧਾ ਕਦੋਂ ਆ? ਜਦੋਂ ਸਾਡੇ ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਆ ਉਹ ਡਿੱਗਣਾ ਸ਼ੁਰੂ ਹੋ ਜਾਂਦਾ, ਸਲੋ ਹੋਣਾ ਸ਼ੁਰੂ ਹੋ ਜਾਂਦਾ। ਮੈਟਾਬੋਲਿਜ਼ਮ ਹੁੰਦਾ ਜੋ ਵੀ ਅਸੀਂ ਖਾਂਦੇ ਪੀਂਦੇ ਆ ਉਹਨੂੰ ਪਚਾ ਕੇ ਜਿਹੜੀ ਐਨਰਜੀ ਬਣਦੀ ਆ, ਇਹ ਸਾਰੀ ਪ੍ਰਕਿਰਿਆ ਨੂੰ ਅਸੀਂ ਮੈਟਾਬੋਲਿਜ਼ਮ ਦਾ ਨਾਮ ਦੇ ਦਿੱਤਾ। ਸੋ ਜਦੋਂ ਮੈਟਾਬੋਲਿਜ਼ਮ ਕਦੋਂ ਘਟਦਾ ਏ? ਜਦੋਂ ਸਾਡੀ ਉਮਰ ਵੱਧਦੀ ਆ ਜਾਂ ਸਾਡੇ ਦਿਮਾਗ 'ਚ ਸਟ੍ਰੈਸ ਆਉਂਦਾ ਏ ਜਿਹਦੇ ਨਾਲ ਕੋਰਟੀਸੋਲ ਵਧਣੇ ਸ਼ੁਰੂ ਹੋ ਜਾਂਦੇ ਆ, ਉਦੋਂ ਵੀ ਮੈਟਾਬੋਲਿਜ਼ਮ ਘਟਣਾ ਸ਼ੁਰੂ ਹੋ ਜਾਂਦਾ। ਜਾਂ ਸਾਨੂੰ ਸਹੀ ਨੀਂਦ ਨਹੀਂ ਆ ਰਹੀ, ਉਦੋਂ ਵੀ ਮੈਟਾਬੋਲਿਜ਼ਮ ਜਿਹੜਾ ਉਹ ਡਾਊਨ ਜਾਣਾ ਸ਼ੁਰੂ ਹੋ ਜਾਂਦਾ। ਸੋ ਇਹ ਜਿਹੜਾ ਨੁਸਖਾ ਏ ਅਸੀਂ ਰਾਤ ਨੂੰ ਲੈਣਾ ਏ, ਖਾਸ ਕਰਕੇ ਸੌਣ ਤੋਂ 1 ਘੰਟਾ ਪਹਿਲਾਂ। ਉਹਦੀ ਗੱਲ ਕਰਦੇ ਹਾਂ ਕਿਹੜਾ ਨੁਸਖਾ ਇਹਨੂੰ ਲੈਣਾ ਕਿਵੇਂ ਆ, ਡਿਟੇਲ ਨਾਲ ਜਾਣਦੇ। ਸੋ ਇਹ ਰਾਤ ਨੂੰ ਹੀ ਕਿਉਂ ਲੈਣਾ? ਉਹਦਾ ਕਾਰਨ ਇਹ ਆ ਵੀ ਰਾਤ ਨੂੰ ਜਦੋਂ ਅਸੀਂ ਸੌਂਦੇ ਆ ਤਾਂ ਜਿਹੜਾ ਸਾਡਾ ਸਰੀਰ ਆ ਉਹ ਕਹਿ ਲਓ ਵੀ ਰਿਕਵਰੀ ਮੋਡ 'ਚ ਚਲਾ ਜਾਂਦਾ ਹੈ। ਸੋ ਸਾਡਾ ਸਰੀਰ ਆ ਜਿਹੜਾ ਉਹ ਆਪੇ ਜਿਹੜੀ ਫੈਟ ਨੂੰ ਅੰਦਰੋਂ ਬਾਲਣਾ ਸ਼ੁਰੂ ਕਰ ਦਿੰਦਾ ਏ, ਸਾਡਾ ਮੈਟਾਬੋਲਿਜ਼ਮ ਜਿਹੜਾ ਉਹ ਉੱਪਰ ਜਾਣਾ ਸ਼ੁਰੂ ਹੋ ਜਾਂਦਾ ਏ।
ਪਰ ਜੇ ਸੌਣ ਤੋਂ ਪਹਿਲਾਂ ਸਾਨੂੰ ਸਟ੍ਰੈਸ ਹੋਇਆ ਹੋਵੇ ਜਾਂ ਸਾਡਾ ਜਿਹੜਾ ਸ਼ੂਗਰ ਦਾ ਲੈਵਲ ਆ ਉਹ ਵਧਿਆ ਹੋਵੇ ਜਾਂ ਸਾਡੇ ਸਰੀਰ ਦੇ ਵਿੱਚ ਇਨਫਲਾਮੇਸ਼ਨ ਹੋਵੇ, ਤਾਂ ਜਿਹੜਾ ਰਾਤ ਨੂੰ ਜਿੰਨੀ ਚਰਬੀ ਬਲਣੀ ਆ ਸਾਡੇ ਸੁੱਤੇ ਪਿਆਂ, ਉਹ ਨਹੀਂ ਹੋ ਪਾਉਂਦੀ, ਮੈਟਾਬੋਲਿਜ਼ਮ ਵੀ ਹੇਠਾਂ ਡਿੱਗ ਜਾਂਦਾ ਏ। ਸੋ ਰਾਤ ਨੂੰ ਅਸੀਂ ਇਹ ਡਰਿੰਕ ਤਾਂ ਹੀ ਲੈ ਰਹੇ ਹਾਂ ਤਾਂ ਜੋ ਜਿਹੜਾ ਸਾਡਾ ਮੈਟਾਬੋਲਿਜ਼ਮ ਆ ਉਹ ਸਹੀ ਤਰੀਕੇ ਨਾਲ ਕੰਮ ਕਰੇ ਤੇ ਸਾਡਾ ਜਿਹੜਾ ਇਨਸੂਲਿਨ ਆ ਉੱਪਰ ਥੱਲੇ ਜ਼ਿਆਦਾ ਹੋ ਜਾਂਦਾ ਏ। ਜਦੋਂ ਸ਼ੂਗਰ ਦਾ ਲੈਵਲ ਉੱਪਰ ਚਲਾ ਜਾਂਦਾ ਏ, ਇਨਸੂਲਿਨ ਦੀ ਰੈਜ਼ਿਸਟੈਂਸ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਜਦੋਂ ਇਨਸੂਲਿਨ ਦੀ ਰੈਜ਼ਿਸਟੈਂਸ ਆਉਂਦੀ ਆ, ਉਦੋਂ ਹੀ ਸਾਡੇ ਜਿਹੜੀ ਚਰਬੀ ਵਧਣੀ ਸ਼ੁਰੂ ਹੋ ਜਾਂਦੀ ਪੇਟ ਦੇ ਵਿੱਚ ਜਾਂ ਹੋਰ ਜਿਹੜੇ ਹਾਰਮੋਨਲ ਇੰਬੈਲੈਂਸ ਆ ਉਹ ਹੋਣਾ ਸ਼ੁਰੂ ਹੋ ਜਾਂਦਾ, ਫੈਟੀ ਲਿਵਰ ਆ ਜਾਂਦਾ ਹੈ। ਸੋ ਆਓ ਜਾਣਦੇ ਵੀ ਇਹ ਨੁਸਖੇ ਦੇ ਵਿੱਚ ਅਸੀਂ ਕਿਹੜੇ-ਕਿਹੜੇ ਇਨਗਰੀਡੀਐਂਟਸ ਲਏ ਆ ਤੇ ਉਹ ਕਿਵੇਂ ਸਾਡੇ ਮੋਟਾਪੇ ਨੂੰ ਘੱਟ ਕਰਨ 'ਚ ਸਾਡੀ ਸਹਾਇਤਾ ਕਰਦੇ ਤੇ ਕਿਵੇਂ ਸਾਡੇ ਸਰੀਰ ਨੂੰ ਫਿੱਟ ਰੱਖਦੇ ਆ। ਸੋ ਸਾਥੀਓ, ਇਹਦੇ ਵਿੱਚ ਅਸੀਂ ਪੰਜ ਚੀਜ਼ਾਂ ਲਈਆਂ ਏ। ਇਹਦੇ ਵਿੱਚ ਅਸੀਂ ਧਨੀਏ ਦੇ ਬੀਜ ਲਏ ਆ, ਮੇਥੀ ਦਾਣਾ, ਇਸ ਤੋਂ ਇਲਾਵਾ ਸੌਂਫ ਲਈ ਆ, ਅਦਰਕ ਲਿਆ ਏ ਤੇ ਦਾਲਚੀਨੀ ਲਈ ਆ। ਸੋ ਇੱਕ ਇੱਕ ਕਰਕੇ ਜਾਣਦੇ ਆ ਵੀ ਇਹ ਪੰਜ ਚੀਜ਼ਾਂ ਕਿਵੇਂ ਸਾਡੇ ਸਰੀਰ ਚੋਂ ਚਰਬੀ ਨੂੰ ਬਾਲਦੇ ਆ, ਬਾਹਰ ਕੱਢਦੇ ਆ। ਸੋ ਸਾਥੀਓ, ਧਨੀਏ ਦੇ ਜਿਹੜੇ ਬੀਜ ਆ, ਧਨੀਏ ਦੇ ਵਿੱਚ ਕਿਊਰਸਿਟਿਨ ਨਾਂ ਦਾ ਇੱਕ ਅਜਿਹਾ ਕੰਪਾਊਂਡ ਪਾਇਆ ਜਾਂਦਾ ਏ ਜਿਹੜਾ ਕਿ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ। ਸੋ ਲਿਵਰ ਦਾ ਅਹਿਮ ਰੋਲ ਆ ਸਾਡੇ ਮੈਟਾਬੋਲਿਜ਼ਮ ਨੂੰ ਵਧਾਉਣ 'ਚ ਜਾਂ ਕਹਿ ਲਓ ਜੋ ਵੀ ਖਾਧਾ ਪੀਤਾ ਏ ਉਹਨੂੰ ਬਾਲ ਕੇ ਉਹ ਤੋਂ ਐਨਰਜੀ ਬਣਾਉਣ 'ਚ, ਤਾਂ ਜੋ ਵਾਧੂ ਚਰਬੀ ਦੇ ਰੂਪ 'ਚ ਸਾਡੇ ਸਰੀਰ 'ਚ ਭੋਜਨ ਨਾ ਜਮ੍ਹਾਂ ਹੋਵੇ। ਸੋ ਕਿਊਰਸਿਟਿਨ ਆ ਜਿਹੜਾ ਕਿ ਧਨੀਏ ਦੇ ਬੀਜਾਂ 'ਚ ਪਾਇਆ ਜਾਂਦਾ, ਉਹ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ, ਇਹਦੀ ਕਹਿ ਲਓ ਵੀ ਪਾਵਰ ਨੂੰ ਵਧਾ ਦਿੰਦਾ ਏ, ਇਨਹਾਂਸ ਕਰ ਦਿੰਦਾ। ਸੋ ਜਿਹਦੇ ਕਰਕੇ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਵੀ ਠੀਕ ਹੋ ਜਾਂਦਾ ਏ ਤੇ ਸਾਡਾ ਜਿਹੜਾ ਫੈਟ ਨੂੰ ਬਾਲਣ ਦੀ ਪ੍ਰਕਿਰਿਆ ਉਹ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਸਾਡਾ ਜਿਹੜਾ ਮੈਟਾਬੋਲਿਜ਼ਮ ਉਹ ਵਧੂਗਾ। ਇਹਦੇ ਨਾਲ ਨਾਲ ਸਾਡੇ ਡਾਈਜੈਸ਼ਨ ਨੂੰ ਵੀ ਇਹ ਇੰਪਰੂਵ ਕਰਦਾ ਏ, ਕਿਉਂਕਿ ਜਦੋਂ ਤੱਕ ਸਾਡਾ ਡਾਈਜੈਸਟਿਵ ਸਿਸਟਮ ਕਮਜ਼ੋਰ ਆ ਉਦੋਂ ਤੱਕ ਸਾਡੇ ਚਰਬੀ ਦਾ ਜਿਹੜਾ ਜਮ੍ਹਾਂ ਹੋਣਾ ਉਹ ਸੁਭਾਵਿਕ ਆ। ਸੋ ਜਿਹੜਾ ਧਨੀਏ ਦੇ ਬੀਜ ਆ, ਇਹਨਾਂ ਦੇ ਵਿੱਚ ਕਿਊਰਸਿਟਿਨ ਹੁੰਦਾ ਏ, ਜਿਹਦੇ ਕਰਕੇ ਸਾਨੂੰ ਇਹ ਸਾਰੇ ਲਾਭ ਮਿਲਦੇ। ਇਸ ਤੋਂ ਇਲਾਵਾ ਮੇਥੀ ਦਾਣਾ, ਸਾਥੀਓ, ਮੇਥੀ ਦਾਣੇ ਦੇ ਵਿੱਚ ਸੋਲੂਬਲ ਫਾਈਬਰ ਹੁੰਦੇ ਆ ਜਿਹੜੇ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦੇ ਆ, ਓਵਰ ਈਟਿੰਗ ਤੋਂ ਬਚਾਉਂਦੇ ਆ, ਸਾਨੂੰ ਭੁੱਖ ਨਹੀਂ ਲੱਗਦੀ। ਇਹਦੇ ਨਾਲ ਨਾਲ ਜਿਹੜੀ ਵਾਧੂ ਅਸੀਂ ਭੋਜਨ ਰਾਹੀਂ ਸ਼ੂਗਰ ਲੈਂਦੇ ਆ ਜਾਂ ਜਿਹੜੇ ਵੀ ਭੋਜਨ 'ਚ ਕਾਰਬੋਹਾਈਡਰੇਟਸ ਖਾਂਦੇ ਜਿਨ੍ਹਾਂ ਨਾਲ ਇੱਕੋ ਦਮ ਸ਼ੂਗਰ ਉੱਪਰ ਜਾਣੀ ਆ, ਤਾਂ ਇਹ ਸ਼ੂਗਰ ਦੇ ਲੈਵਲ ਨੂੰ ਵੀ ਜਿਹੜਾ ਇਹਨਾਂ ਵਿਚਲਾ ਸੋਲੂਬਲ ਫਾਈਬਰ ਆ ਉਹ ਮੇਨਟੇਨ ਰੱਖਦਾ ਏ। ਸ਼ੂਗਰ ਵੀ ਇੱਕ ਬੜਾ ਵੱਡਾ ਕਾਰਨ ਆ ਸਾਡੇ ਮੋਟਾਪਾ ਆਉਣ ਦਾ। ਨਹੀਂ ਤਾਂ ਸ਼ੂਗਰ ਇਨਡਾਇਰੈਕਟਲੀ ਕਿਵੇਂ ਮੋਟਾਪਾ ਲੈ ਕੇ ਆਉਂਦੀ ਆ? ਸ਼ੂਗਰ ਜਦੋਂ ਅਸੀਂ ਲੈਂਦੇ, ਇਹਦੇ ਨਾਲ ਇਨਸੂਲਿਨ ਉੱਪਰ ਜਾਂਦਾ ਤੇ ਵਾਰ-ਵਾਰ ਇਨਸੂਲਿਨ ਦੇ ਵਧਣ ਦੇ ਨਾਲ ਸਾਡੇ ਸਰੀਰ 'ਚ ਇਨਸੂਲਿਨ ਦੀ ਰੈਜ਼ਿਸਟੈਂਸ ਆ ਜਾਂਦੀ, ਭਾਵ ਇਨਸੂਲਿਨ ਆਪਦੇ ਕੰਮ ਕਰਨ ਦੀ ਜਿਹੜੀ ਉਹਦੀ ਸ਼ਮਤਾ ਉਹ ਘੱਟ ਹੋ ਜਾਂਦੀ। ਇਨਸੂਲਿਨ ਦੀ ਰੈਜ਼ਿਸਟੈਂਸ ਆਉਣ ਦੇ ਨਾਲ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ, ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਮੇਥੀ ਦਾਣੇ ਦੇ ਵਿੱਚ ਜਿਹੜੇ ਸੋਲੂਬਲ ਫਾਈਬਰ ਆ, ਉਹ ਸਾਡੇ ਇਨਸੂਲਿਨ ਦੇ ਰੈਜ਼ਿਸਟੈਂਸ ਨੂੰ ਘੱਟ ਕਰਨ ਸਹਾਇਤਾ ਕਰਦੇ। ਤੇ ਸਾਥੀਓ, ਇਹ ਨੁਸਖੇ ਦੇ ਵਿੱਚ ਅਸੀਂ ਸੌਂਫ ਲਈ ਆ। ਸੌਂਫ ਦੇ ਵਿੱਚ ਐਨੀਥੋਲ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਹੈ, ਜਿਹੜਾ ਸਾਡੇ ਪੇਟ ਦੇ ਵਿੱਚ ਵਾਧੂ ਗੈਸ ਨੂੰ, ਬਲੋਟਿੰਗ ਨੂੰ, ਅਫਾਰੇ ਨੂੰ ਘੱਟ ਕਰਦਾ ਹੈ। ਸੋ ਇਹ ਵੀ ਇੱਕ ਵੱਡਾ ਕਾਰਨ ਆ ਜਿਹੜਾ ਸਾਡਾ ਪੇਟ ਬਾਹਰ ਲੱਗਦਾ ਏ, ਭਰਿਆ ਭਰਿਆ ਲੱਗਦਾ ਏ। ਥੋੜ੍ਹਾ ਜਿਹਾ ਵੀ ਅਸੀਂ ਭੋਜਨ ਖਾਂਦੇ ਆ ਤਾਂ ਸਾਡੇ ਅਫਾਰਾ ਹੋ ਜਾਂਦਾ। ਪੇਟ ਵਧਣ ਦਾ ਇੱਕ ਕਾਰਨ ਇਹ ਵੀ ਆ ਕਿ ਸਾਡੇ ਬਲੋਟਿੰਗ, ਅਫਾਰਾ ਤੇ ਜਿਹੜੀ ਗੈਸ ਭਰੀ ਰਹਿੰਦੀ ਆ। ਸੋ ਸੌਂਫ ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦੀ, ਸਟਰੋਂਗ ਕਰਦੀ ਆ ਤੇ ਸਾਨੂੰ ਬਲੋਟਿੰਗ ਤੋਂ, ਐਸਿਡਿਟੀ, ਅਫਾਰੇ ਤੋਂ ਰਾਹਤ ਦਿਵਾਉਂਦੀ ਆ। ਤੇ ਸਾਥੀਓ, ਇਸ ਨੁਸਖੇ 'ਚ ਜਿਹੜਾ ਅਸੀਂ ਦਾਲਚੀਨੀ ਲਈ ਆ, ਦਾਲਚੀਨੀ ਦੇ ਵਿੱਚ ਸਿਨੇਮੈਲਡੀਹਾਈਡ ਨਾਂ ਦਾ ਇੱਕ ਕੰਪਾਊਂਡ ਹੁੰਦਾ ਏ, ਜਿਹੜਾ ਕਿ ਸਾਡੇ ਸਰੀਰ ਦੇ ਵਿੱਚ ਵਾਧੂ ਜਿਹੜੀ ਇਨਫਲਾਮੇਸ਼ਨ ਆ ਉਹਨੂੰ ਘੱਟ ਕਰਦਾ ਏ। ਸੋ ਇਨਫਲਾਮੇਸ਼ਨ ਵੀ ਮੋਟਾਪਾ ਆਉਣ ਦਾ ਇੱਕ ਬੜਾ ਵੱਡਾ ਕਾਰਨ ਆ। ਜਦੋਂ ਸਾਡੇ ਸਰੀਰ 'ਚ ਸੋਜਾਂ ਵੱਧ ਜਾਂਦੀਆਂ ਏ ਤਾਂ ਸੋਜਾਂ ਵਧਣ ਦੇ ਨਾਲ ਜਿਹੜਾ ਸਾਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਸੋ ਸੋਜਾਂ ਵੀ ਇੱਕ ਤਰ੍ਹਾਂ ਦਾ ਮੋਟਾਪਾ ਹੀ ਇਹਨੂੰ ਅਸੀਂ ਕਹਿ ਸਕਦੇ ਹਾਂ। ਸੋ ਸਿਨੇਮੈਲਡੀਹਾਈਡ ਆ ਜਿਹੜਾ ਦਾਲਚੀਨੀ 'ਚ ਪਾਇਆ ਜਾਂਦਾ, ਉਹ ਸਾਡੇ ਸੋਜਾਂ ਨੂੰ ਵੀ ਘਟਾਉਂਦਾ ਏ ਤੇ ਸਾਡੇ ਮੈਟਾਬੋਲਿਜ਼ਮ ਨੂੰ ਵੀ ਇਨਹਾਂਸ ਕਰਦਾ। ਤੇ ਮੇਨ ਜਿਹੜਾ ਸਿਨੇਮੈਲਡੀਹਾਈਡ ਦਾ ਕੰਮ ਆ, ਉਹ ਸਾਡੇ ਇਨਸੂਲਿਨ ਦੇ ਰੈਜ਼ਿਸਟੈਂਸ ਨੂੰ ਘੱਟ ਕਰਦਾ। ਸੋ ਵੀਡੀਓ ਦੇ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਾ ਵੀ ਇਨਸੂਲਿਨ ਦਾ ਰੈਜ਼ਿਸਟੈਂਸ ਆ ਜਿਹੜਾ, ਉਹ ਜ਼ਿੰਮੇਵਾਰ ਹੁੰਦਾ ਏ ਸਾਡੇ ਚਰਬੀ ਜਮ੍ਹਾਂ ਹੋਣ 'ਚ, ਪੇਟ ਵੱਡਾ ਹੋਣ 'ਚ। ਸੋ ਦਾਲਚੀਨੀ ਵੀ ਬੜੇ ਇਫੈਕਟਿਵਲੀ ਸਾਡੇ ਪੇਟ ਨੂੰ ਘੱਟ ਕਰਨ 'ਚ ਸਾਡੀ ਸਹਾਇਤਾ ਕਰਦੀ। ਤੇ ਸਾਥੀਓ, ਅਦਰਕ 'ਚ ਵੀ ਜਿੰਜਰੋਲ ਨਾਂ ਦਾ ਕੰਪਾਊਂਡ ਹੁੰਦਾ, ਜਿਹੜਾ ਸਾਡੇ ਇਨਫਲਾਮੇਸ਼ਨ ਨੂੰ ਵੀ ਘੱਟ ਕਰਦਾ ਏ। ਇਨਫਲਾਮੇਸ਼ਨ ਵੀ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਇੱਕ ਵੱਡਾ ਕਾਰਨ ਆ ਮੋਟਾਪੇ ਦਾ। ਤੇ ਅਦਰਕ ਸਾਡੇ ਭੁੱਖ ਨੂੰ ਵੀ ਕੰਟਰੋਲ ਕਰਦਾ, ਇਹਦੇ ਨਾਲ ਨਾਲ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰ ਦਿੰਦਾ। ਸੋ ਮੋਟਾਪਾ ਵਧਣ ਦਾ ਜਿਹੜਾ ਕਾਰਨ ਆ ਉਹ ਮੈਟਾਬੋਲਿਜ਼ਮ ਆ, ਜਦੋਂ ਇਹ ਸਲੋ ਹੋ ਜਾਂਦਾ। ਤੇ ਅਦਰਕ ਕੀ ਕਰਦਾ ਏ? ਜਦੋਂ ਮੈਟਾਬੋਲਿਜ਼ਮ ਵਧਾ ਦਿੰਦਾ ਅਦਰਕ ਇਹਨੂੰ, ਤਾਂ ਜੋ ਵੀ ਸਾਡੇ ਚਰਬੀ ਆ ਉਹ ਕੁਦਰਤੀ ਤਰੀਕੇ ਨਾਲ ਸਾਡੇ ਸਰੀਰ ਦੇ ਵਿੱਚ ਬਲਣੀ ਸ਼ੁਰੂ ਹੋ ਜਾਂਦੀ ਆ ਤੇ ਦਿਨਾਂ ਵਿੱਚ ਹੀ ਜਿਹੜਾ ਸਾਡਾ ਪੇਟ ਆ ਉਹ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਂਦਾ। ਸੋ ਇਸ ਤਰ੍ਹਾਂ ਹੀ ਸਾਡੇ ਇਹ ਪੰਜੇ ਚੀਜ਼ਾਂ ਭਾਰ ਨੂੰ ਘੱਟ ਕਰਨ 'ਚ, ਪੇਟ ਨੂੰ ਘਟਾਉਣ 'ਚ ਸਹਾਇਤਾ ਕਰਦੀਆਂ। ਸਾਥੀਓ, ਹੁਣ ਸਵਾਲ ਆਉਂਦਾ ਵੀ ਇਹਨਾਂ ਨੂੰ ਵਰਤਣਾ ਕਿਵੇਂ ਆ, ਇਹਨਾਂ ਦੀ ਕਿੰਨੀ ਕਿੰਨੀ ਮਾਤਰਾ ਤੇ ਕਿਹੜਾ ਬੈਸਟ ਸਹੀ ਟਾਈਮ ਹੈ ਇਹਨਾਂ ਨੂੰ ਲੈਣ ਦਾ। ਸੋ ਇਹਨਾਂ ਦੀ ਮਾਤਰਾ ਜਾਣ ਲਈਏ ਸਾਥੀਓ, 1 ਚਮਚਾ ਧਨੀਏ ਦੇ ਬੀਜ, 1 ਚਮਚਾ ਮੇਥੀ ਦਾਣਾ, ਅੱਧਾ ਚਮਚ ਸੌਂਫ, ਛੋਟਾ ਅੱਧੇ ਕੁ ਇੰਚ ਦਾ ਜਿਹੜਾ ਟੁਕੜਾ ਤੁਸੀਂ ਅਦਰਕ ਦਾ ਲੈ ਲਓ, ਅੱਧੇ ਕੁ ਇੰਚ ਦਾ ਟੁਕੜਾ ਦਾਲਚੀਨੀ ਦਾ ਲੈ ਲਓ। ਸਭ ਤੋਂ ਪਹਿਲਾਂ ਤੁਸੀਂ 10 ਤੋਂ 12 ਘੰਟੇ ਜਿਹੜਾ ਧਨੀਏ ਦੇ ਬੀਜ ਆ ਤੇ ਮੇਥੀ ਦਾਣਾ, ਇਹਨਾਂ ਨੂੰ ਭਿਉਂ ਕੇ ਰੱਖ ਦਿਓ। 12 ਘੰਟੇ ਬਾਅਦ ਤੁਸੀਂ ਇਸ ਪਾਣੀ ਨੂੰ ਉਬਾਲਣਾ ਹੈ ਇੱਕ ਪੈਨ ਦੇ ਵਿੱਚ ਪਾ ਕੇ, ਤੇ ਇਹਨਾਂ ਬੀਜਾਂ ਨੂੰ ਵੀ ਇਸੇ ਪੈਨ 'ਚ ਪਾ ਦੇਣਾ ਹੈ, ਧਨੀਏ ਦੇ ਬੀਜ ਤੇ ਜਿਹੜਾ ਮੇਥੀ ਦਾਣਾ ਹੈ। ਤੇ ਇਹਦੇ ਵਿੱਚ ਤੁਸੀਂ ਅੱਧਾ ਚਮਚਾ ਸੌਂਫ ਦਾ ਐਡ ਕਰ ਦਿਓ ਤੇ ਅੱਧਾ ਜਿਹੜਾ ਤੁਸੀਂ ਇੰਚ ਦਾ ਟੁਕੜਾ ਲਿਆ ਅਦਰਕ ਦਾ, ਉਹਨੂੰ ਕ੍ਰਸ਼ ਕਰਕੇ ਤੁਸੀਂ ਪਾਉਣਾ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਅੱਧਾ ਇੰਚ ਦਾ ਟੁਕੜਾ ਜਿਹੜਾ ਦਾਲਚੀਨੀ ਦਾ, ਉਹ ਵੀ ਐਡ ਕਰ ਦਿਓ ਤੇ 5 ਤੋਂ 10 ਮਿੰਟ ਇਹਨੂੰ ਵਧੀਆ ਤਰੀਕੇ ਨਾਲ ਇਹਨੂੰ ਉਬਾਲੋ। ਤੇ ਹੁਣ ਸਾਥੀਓ, ਇਹ ਤੁਹਾਡਾ ਡਰਿੰਕ ਆ ਜਿਹੜਾ, ਜਾਂ ਕਾਹਵਾ ਕਹਿ ਲਓ, ਇਹ ਤਿਆਰ ਹੋ ਗਿਆ, ਜਿਹੜਾ ਤੁਹਾਡੇ ਪੇਟ ਨੂੰ ਘਟਾਊਗਾ, ਤੁਹਾਡੇ ਮਾਈਂਡ ਨੂੰ ਫਰੈਸ਼ ਕਰੂਗਾ, ਤੁਹਾਡੇ ਕੋਰਟੀਸੋਲ ਦੇ ਲੈਵਲ ਨੂੰ ਹੇਠਾਂ ਲੈ ਕੇ ਜਾਊ। ਕਿਉਂਕਿ ਜਦੋਂ ਸਾਡਾ ਮਾਈਂਡ ਸਟ੍ਰੈਸ 'ਚ ਹੁੰਦਾ ਏ ਤਾਂ ਉਦੋਂ ਕੋਰਟੀਸੋਲ ਵਧਣ ਲੱਗ ਜਾਂਦੇ, ਤੇ ਕੋਰਟੀਸੋਲ ਦੇ ਵਧਣ ਨਾਲ ਵੀ ਸਾਡੇ ਸਰੀਰ 'ਚ ਇਨਫਲਾਮੇਸ਼ਨ ਆਉਂਦੀ ਆ, ਮੋਟਾਪਾ ਆਉਂਦਾ, ਬਿਮਾਰੀਆਂ ਆਉਂਦੀਆਂ। ਤੇ ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਵੀ ਵਧੂਗਾ ਤੇ ਰਾਤ ਨੂੰ ਤੁਹਾਡੀ ਜਿਹੜੀ ਨੀਂਦ ਆ ਉਹ ਵੀ ਇੰਪਰੂਵ ਹੋਊਗੀ, ਨੀਂਦ ਬੜੀ ਵਧੀਆ ਆਊਗੀ ਤੇ ਸਰੀਰ ਜਿਹੜਾ ਤੁਹਾਡਾ ਉਹ ਰਿਲੈਕਸ ਰਹੂਗਾ ਰਾਤ ਨੂੰ, ਤੇ ਆਪਣੇ ਆਪ ਜਿਹੜਾ ਬਿਮਾਰੀਆਂ ਨੂੰ ਵੀ ਖਤਮ ਕਰੂਗਾ ਤੇ ਮੋਟਾਪੇ ਨੂੰ ਵੀ ਠੀਕ ਕਰੂਗਾ। ਤੇ ਸਾਥੀਓ, ਇਹਨੂੰ ਲੈਣ ਦਾ ਸਹੀ ਸਮਾਂ ਖਾਣਾ ਖਾਣ ਤੋਂ ਘੱਟੋ ਘੱਟ ਅੱਧੇ ਘੰਟੇ ਬਾਅਦ ਤੁਸੀਂ ਇਹ ਜਿਹੜਾ ਡਰਿੰਕ ਲੈਣਾ ਹੈ, ਤੇ ਸੌਣ ਤੋਂ ਵੀ ਤੁਸੀਂ ਘੱਟੋ ਘੱਟ ਇਹ ਅੱਧਾ ਘੰਟਾ ਜਾਂ 1 ਘੰਟਾ ਗੈਪ ਰੱਖਣਾ ਹੈ ਡਰਿੰਕ ਦੇ ਵਿੱਚ। ਸੋ ਇਹਨੂੰ ਰੋਜ਼ਾਨਾ ਤੁਸੀਂ ਵਰਤ ਸਕਦੇ ਆ, ਇਹਨੂੰ ਰੋਜ਼ ਰਾਤ ਨੂੰ ਇਹਦਾ ਸੇਵਨ ਕਰੋ, ਤੁਹਾਨੂੰ 10 ਦਿਨਾਂ ਦੇ ਵਿੱਚ ਵਿੱਚ ਹੀ ਇਹ ਸਾਰਾ ਜਿਹੜਾ ਤੁਹਾਡੇ ਸਰੀਰ 'ਚ ਫਰਕ ਨਜ਼ਰ ਆਊਗਾ। ਤੁਹਾਡੀ ਨੀਂਦ ਵੀ ਵਧੀਆ ਹੋਊਗੀ, ਮੋਟਾਪਾ ਵੀ ਘਟੂਗਾ, ਸੋਜਾਂ ਘਟਣਗੀਆਂ ਤੇ ਤੁਹਾਡਾ ਜਿਹੜਾ ਅਫਾਰਾ, ਬਲੋਟਿੰਗ, ਪੇਟ ਵਧਿਆ ਹੋਇਆ ਏ ਉਹ ਵੀ ਠੀਕ ਹੋਊ ਤੇ ਕਬਜ਼ ਨੂੰ ਵੀ ਇਹ ਸਹੀ ਕਰਦਾ ਏ। ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਅੱਗੇ ਭੇਜੋ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਫਾਇਦਾ ਮਿਲ ਸਕੇ। ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।